ਆੜ੍ਹਤੀਏ ਦੀ ਕਾਰ ਦਾ ਤੋੜਿਆ ਸ਼ੀਸ਼ਾ ਤੇ ਲੈ ਗਏ ਲੱਖਾਂ ਰੁਪਏ, ਸੀਸੀਟੀਵੀ ਕੈਮਰੇ 'ਚ ਕੈਦ ਹੋਈ ਵਾਰਦਾਤ। ਅੱਜ ਦਿਨ ਬੁੱਧਵਾਰ ਨੂੰ ਸਮਾਂ ਤਕਰੀਬਨ ਚਾਰ ਵਜੇ ਦੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਸ਼ਹਿਰ 'ਚ ਸ਼ਰੇਆਮ ਬੇਖੌਫ ਘੁੰਮਦੇ ਅਪਰਾਧੀਆਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਉਹ ਘਰ ਦੇ ਬਾਹਰ ਖੜ੍ਹੀ ਇੱਕ ਕਾਰ ਦੇ ਸ਼ੀਸ਼ੇ ਤੋੜ ਕੇ ਉਸ ਵਿੱਚੋਂ ਲੱਖਾਂ ਰੁਪਏ ਦੀ ਰਕਮ ਲੈ ਕੇ ਫਰਾਰ ਹੋ ਗਏ। ਇਹ ਵਾਰਦਾਤ ਨੂੰ ਮੋਟਰਸਾਈਕਲ ਸਵਾਰ ਦੋ ਅਪਰਾਧੀਆਂ ਨੇ ਨੰਗੇ ਮੂੰਹ ਹੀ ਬਾਅਦ ਦੁਪਹਿਰ ਕਰੀਬ ਢਾਈ ਵਜੇ ਐਸਡੀ ਕਾਲਜ ਨੇੜੇ ਰੇਲਵੇ ਫਾਟਕ ਕੋਲ ਸਥਿਤ ਗੋਬਿੰਦ ਕਲੋਨੀ ਗਲੀ ਨੰਬਰ ਇੱਕ ਵਿੱਚ ਅੰਜਾਮ ਦਿੱਤਾ ਹੈ। ਪੂਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਆਰੋਪੀਆਂ ਦੀ ਤਲਾਸ਼ ਵਿੱਚ ਜੁਟ ਗਈ ਹੈ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਸੁਰਿੰਦਰ ਕੁਮਾਰ ਗੋਇਲ ਉਰਫ ਬਿੱਲੂ ਆੜ੍ਹਤੀਏ ਨੇ ਦੱਸਿਆ ਕਿ ਉਸ ਦਾ ਬੇਟਾ ਕੁਸ਼ਾਲ ਗੋਇਲ ਬੈਂਕ ਵਿੱਚੋਂ ਪੰਜ ਲੱਖ ਰੁਪਏ ਕੈਸ਼ ਕਢਵਾ ਕੇ ਲਿਆਇਆ ਸੀ, ਜਦੋਂ ਕਿ ਦੋ ਲੱਖ ਸੱਤਰ ਹਜ਼ਾਰ ਰੁਪਏ ਉਸਨੇ ਉਹ ਕਿਸੇ ਨੂੰ ਦੇਣੇ ਸਨ ਤੇ ਸਕੂਟਰੀ ਪਰ ਘਰ ਆ ਗਿਆ। ਉਸਨੇ ਕਾਰ ਲੈ ਕੇ ਸੈਲਰ ਵੱਲ ਜਾਣਾ ਸੀ, ਪਰੰਤੂ ਉਹ ਕਾਰ ਵਿੱਚ ਦੋ ਲੱਖ ਸੱਤਰ ਹਜ਼ਾਰ ਰੁਪਏ ਕੈਸ਼ ਰੱਖ ਕੇ ਬਾਥਰੂਮ ਕਰਨ ਲਈ ਘਰ ਦਾਖਲ ਹੋ ਗਿਆ। ਜਦੋਂ ਉਹ ਬਾਥਰੂਮ ਕਰਕੇ ਘਰੋਂ ਆਇਆ ਤਾਂ ਕਾਰ ਵੱਲ ਪਹੁੰਚਿਆ ਤਾਂ ਕਾਰ ਦੇ ਸ਼ੀਸ਼ੇ ਟੁੱਟੇ ਪਏ ਸਨ ਅਤੇ ਕੈਸ਼ ਉੱਥੇ ਨਹੀਂ ਸੀ ਤੇ ਮੌਕੇ ਤੇ ਪੁਲਿਸ ਪਹੁੰਚੀ ਤੇ ਮ- ਘਟਨਾ ਦੀ ਸੀਸੀਟੀਵੀ ਉਹਨਾਂ ਨੇ ਆਪਣੇ ਹੱਥ ਵਿੱਚ ਲੈਤੀ ਗਈ ਤੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਇੱਕ ਅੱਜ ਚੋਰੀ ਹੋਈ ਹੈ ਆਪਕੇ ਗੱਡੀ ਤੋਂ, ਕੀ ਕਰਨਾ?
ਇਹ ਜੋ ਵਾਰਦਾਤ ਹੋਈ ਆ, ਕੁਸ਼ਾਲ ਗੋਇਲ ਵਾਸੀ ਗੋਬਿੰਦ ਕਲੋਨੀ ਗਲੀ ਨੰਬਰ ਇੱਕ ਬਰਨਾਲਾ, ਜਿਨ੍ਹਾਂ ਦਾ ਕਿ ਆੜ੍ਹਤ ਦਾ ਕੰਮ ਹੈ, ਇਹ ਅੱਜ ਦੁਪਹਿਰ ਕਰੀਬ ਇੱਕ ਵਜੇ ਆਪਣੇ ਬੈਂਕ ਤੋਂ ਇਹਨਾਂ ਨੇ ਕਰੀਬ ਪੰਜ ਲੱਖ ਰੁਪਇਆ ਵਿਡਰਾਅ ਕੀਤਾ ਸੀ। ਉਸ ਤੋਂ ਬਾਅਦ ਇਹ ਸਕੂਟੀ ਦੇ ਉੱਤੇ ਆਪਣੀ ਸ਼ਾਇਦ ਜਿਹੜੀ ਆੜ੍ਹਤ ਦੀ ਦੁਕਾਨ ਹੈ ਦਾਣਾ ਮੰਡੀ ਬਰਨਾਲਾ, ਉੱਥੇ ਗਏ। ਉੱਥੇ ਇਹਨਾਂ ਨੇ ਕੁਛ ਪੈਸੇ ਉਹਦੇ ਵਿੱਚੋਂ ਦੋ ਲੱਖ ਸੱਤਰ ਹਜ਼ਾਰ ਰੁਪਇਆ ਇਹਨਾਂ ਨੇ ਆਪਣੀ ਦੁਕਾਨ ਦੇ ਉੱਤੇ ਜਿਹੜਾ ਫੜਾਇਆ ਅਤੇ ਬਾਕੀ ਪੈਸੇ ਲੈ ਕੇ ਇਹ ਸਕੂਟੀ ਦੇ ਉੱਤੇ ਆਪਣੇ ਘਰੇ ਆ ਗਏ। ਉੱਥੋਂ ਇਹਨਾਂ ਨੇ ਉਹ ਜਿਹੜੇ ਪੈਸੇ ਸੀ ਫਰਦਰ ਆਪਣੇ ਕਿਸੇ ਸ਼ੈਲਰ ਦੇ ਉੱਤੇ ਫੜਾਉਣ ਜਾਣਾ ਸੀ। ਇਹਨਾਂ ਦੀ ਗੱਡੀ ਘਰ ਦੇ ਬਾਹਰ ਹੀ ਖੜ੍ਹੀ ਸੀ ਅਤੇ ਕੁਸ਼ਾਲ ਗੋਇਲ ਨੇ ਘਰ ਦੇ ਬਾਹਰ ਹੀ ਰੋਕ ਕੇ ਸਕੂਟੀ ਦੇ ਵਿੱਚੋਂ ਪੈਸੇ ਕੱਢ ਕੇ ਅਤੇ ਆਪਣੀ ਗੱਡੀ ਦੇ ਵਿੱਚ ਉਹ ਪੈਸੇ ਰੱਖ ਦਿੱਤੇ ਸੀ ਅਤੇ ਇਹ ਕੁਛ ਮਿੰਟਾਂ ਵਾਸਤੇ ਹੀ ਆਪਣੇ ਘਰ ਦੇ ਅੰਦਰ ਵਾਸ਼ਰੂਮ ਯੂਜ਼ ਕਰਨ ਲਈ ਗਏ ਸੀ। ਜਦੋਂ ਇਹ ਬਾਹਰ ਆਏ, ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਦੀ ਗੱਡੀ ਦਾ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਸੀ ਅਤੇ ਉਹਦੇ ਵਿੱਚੋਂ ਜਿਹੜੇ ਪੈਸੇ ਮਿਸਿੰਗ ਸੀਗੇ।
ਤੁਰੰਤ ਜਿਹੜਾ ਜਦੋਂ ਸੂਚਨਾ ਮਿਲਣ ਦੇ ਉੱਤੇ ਸਾਡੀਆਂ ਸਾਰੀਆਂ ਪੁਲਿਸ ਟੀਮਾਂ ਉੱਥੇ thana City one Barnala ਤੋਂ, ਸੀ ਆਈ ਏ ਤੋਂ ਟੀਮਾਂ ਉੱਥੇ ਪਹੁੰਚ ਗਈਆਂ ਤੇ ਜਿਹੜੀ ਸੀਸੀਟੀਵੀ ਫੁਟੇਜ ਚੈੱਕ ਕਰਨ ਤੇ ਇਹ ਪਾਇਆ ਗਿਆ ਕਿ ਦੋ ਅਨਨੋਨ ਜਿਹੜੇ ਪਰਸਨ ਹੈ, ਉਹ ਇੱਕ ਮੋਟਰਸਾਈਕਲ ਦੇ ਉੱਤੇ, ਜੋ ਕਿ ਪਹਿਲਾਂ ਤੋਂ ਹੀ ਉੱਥੇ ਤਾਕ ਲਾ ਕੇ ਨੇੜੇ ਤੇੜੇ ਹੈਗੇ ਸੀ, ਉਹਨਾਂ ਨੇ ਜਦੋਂ ਕੁਸ਼ਾਲ ਗੋਇਲ ਨੇ ਆ ਕੇ ਆਪਣਾ ਪੈਸਿਆਂ ਦਾ ਬੈਗ ਗੱਡੀ ਦੇ ਵਿੱਚ ਰੱਖਿਆ ਤੇ ਘਰ ਦੇ ਅੰਦਰ ਗਏ, ਉਹਨਾਂ ਨੇ ਤੁਰੰਤ ਉੱਥੇ ਕੋਲ ਦੀ ਮੋਟਰਸਾਈਕਲ ਤੇ ਆ ਕੇ ਗੱਡੀ ਦਾ ਸ਼ੀਸ਼ਾ ਭੰਨ ਕੇ ਤੇ ਉਹਦੇ ਵਿੱਚੋਂ ਕੈਸ਼ ਜਿਹੜਾ ਲੈ ਕੇ ਫਰਾਰ ਹੋ ਗਏ। ਸੋ ਇਸ ਦੇ ਉੱਤੇ ਕੁਸ਼ਾਲ ਗੋਇਲ ਦੇ ਬਿਆਨਾਂ ਦੇ ਉੱਤੇ ਮੁਕੱਦਮਾ thana City one Barnala ਵਿਖੇ ਅਧੀਨ ਧਾਰਾ ਤਿੰਨ ਸੌ ਉਣਾਸੀ ਤੇ ਚੌਂਤੀ ਆਈਪੀਸੀ ਦਰਜ ਕੀਤਾ ਜਾ ਰਿਹਾ। ਵੱਖ-ਵੱਖ ਟੀਮਾਂ ਥਾਣਾ ਸਿਟੀ ਬਰਨਾਲਾ ਦੀਆਂ, ਸੀਆਈਏ ਸਟਾਫ ਦੀਆਂ ਬਣਾ ਕੇ ਗੋਬਿੰਦ ਕਲੋਨੀ ਤੋਂ ਫਰਦਰ ਜਿਹੜਾ ਰੂਟ ਬਣਦਾ ਹੈ, ਸਾਰੀਆਂ ਸੀਸੀਟੀਵੀ ਫੁਟੇਜ ਨੂੰ ਚੈੱਕ ਕੀਤਾ ਜਾ ਰਿਹਾ ਤੇ ਜਲਦੀ ਹੀ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕਰਕੇ ਗ੍ਰਿਫਤਾਰ ਕਰ ਲਿਆ ਜਾਏਗਾ।
ਕੀ ਨਾਮ ਹੈ ਸਰ?
ਸੁਰਿੰਦਰ ਕੁਮਾਰ ਗੋਇਲ।
ਅੱਛਾ, ਕੀ ਘਟਨਾ ਹੋਈ ਹੈ ਸਰ ਅੱਜ ਇਹ ਜਿਹੜੀ ਹੋਈ ਹੈ?
ਬੇਟਾ ਆਇਆ ਸੀ ਜੀ ਪੈ ਕੈਸ਼ ਲੈ ਕੇ ਬੈਂਕ ਤੋਂ, ਉਹਨੇ ਇੱਥੇ ਸਕੂਟਰੀ ਚੋਂ ਕੱਢ ਕੇ ਕਾਰ 'ਚ ਰੱਖਿਆ, ਬਸ ਉਹ ਬਾਥਰੂਮ ਹੀ ਕਰਨ ਗਿਆ ਅੰਦਰ, ਇੰਨੇ 'ਚ ਹੀ ਕਾਰ ਦਾ ਸ਼ੀਸ਼ਾ ਤੋੜ ਕੇ ਪੈਸੇ ਕੱਢ ਕੇ ਲੈ।
ਕਾਹਤੇ ਆਏ ਸੀ ਜੀ, ਪਤਾ ਕੁਛ ਲੁਟੇਰੇ ਜੀ?
ਮ- ਮੋਟਰਸਾਈਕਲ ਤੇ।
ਮੂੰਹ ਬੰਨੇ ਹੋਏ ਸੀ ਉਹਨਾਂ ਦੇ ਜੀ?
ਮੂੰਹ ਨਹੀਂ ਬੰਨੇ ਵੀ ਸੀਗੇ ਜੀ। ਇੱਕ ਬੰਦਾ ਬਲੈਕ ਜੀ ਸ਼ਰਟ, ਟੀ ਸ਼ਰਟ ਆ ਉਹਦੇ, ਇੱਕ ਦੇ ਰੈੱਡ 'ਚ ਹੀ ਹੈ, ਲੰਗ ਮਾਰਦਾ ਹੈ।
ਕੀ ਮੰਗ ਕਰਦੇ ਹੋ ਜੀ?
ਹਾਂਜੀ, ਅਸੀਂ ਤਾਂ ਕਹਿੰਦੇ ਜੀ ਇਨਸਾਫ ਮਿਲਣਾ ਚਾਹੀਦਾ, ਸਾਡੀ ਚੀਜ਼ ਮਿਲਣੀ ਚਾਹੀਦੀ ਹੈ।
ਕੀ ਮੰਗ ਕਰਦੇ ਜੀ?